ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਕੋਟੜਾ ਕੌੜਿਆਂ ਦਾ, ਤਹਿਸੀਲ ਫੂਲ ਹੈ ਤੇ ਜ਼ਿਲ੍ਹਾ ਮਿੱਤਰੋ ਜੀ ਬਠਿੰਡਾ। ਬਾਈ ਦਵਿੰਦਰ ਦੇ ਡੇਅਰੀ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਕੰਮ ਹੈਗਾ ਜੀ ਦੁੱਧ ਦਾ ਤੇ ਮਾੜਾ ਮੋਟਾ ਖਰੀਦ ਵੇਚ ਵੀ ਕਰਦਾ ਜੇ ਕਈ ਪਸ਼ੂ ਵੱਧ ਜਾਂਦੇ ਨੇ। ਤੇ ਅੱਜ ਬਾਈ ਕੋਲੇ ਤਿੰਨ ਨਗ ਆ, ਜਿਹਦੇ ਵਿੱਚੋਂ ਦੋ ਤਾਂ ਮਿੱਤਰੋ ਪਹਿਲੇ ਸੂਏ ਸੂਣ ਵਾਲੀਆਂ ਵਹਿੜਾਂ, ਇੱਕ ਤੋਕੜ ਗੱਭਣ ਵਹਿੜ ਹੈ। ਤੇ ਪੂਰੀ ਜਿਹੜੀ ਬਾਈ ਤੋਂ ਡਿਟੇਲ ਲਵਾਂਗੇ। ਤੇ ਵਹਿੜਾਂ ਮਿੱਤਰੋ ਦੋਨੇ ਚੰਗੀਆਂ ਨੇ, ਨਗ ਤਿੰਨੇ ਚੰਗੇ ਆ ਫਿਰ ਆਪਾਂ ਕਹਿਣੇ ਆ। ਤੇ ਜਿਹੋ ਜਿਹਾ ਮੰਨ ਲਾ ਰੇਟ ਆ, ਉਹ ਜਿਹਾ ਮਿੱਤਰੋ ਪਸ਼ੂ ਹੈ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ 98724 ਤੇ 82124। ਕਰਦੇ ਆ ਬਾਈ ਦੇ ਨਾਲ ਗੱਲਬਾਤ। ਫਿਰ ਮਿੱਤਰੋ ਆਪਾਂ ਕੱਲਾ ਕੱਲਾ ਨਗ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਨਾਲ ਦੀ ਨਾਲ ਆਪਾਂ ਮਿੱਤਰੋ ਡਿਟੇਲ ਵੀ ਦੇਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ?
ਵਧੀਆ ਜੀ, ਠੀਕ ਹੈ।
ਆਪਣੇ ਕੋਲੇ ਫਿਰ ਤਿੰਨ ਵਹਿੜਾਂ ਹਨਾ?
ਹਾਂ ਜੀ, ਤਿੰਨ ਹੈ।
ਦੋ ਪਹਿਲੇ ਸੂਏ, ਇੱਕ ਦੂਜੇ ਸੂਏ ਸੂਣਾ।
ਦੋ ਪਹਿਲੇ ਆ ਜੀ। ਨਹੀਂ, ਉਹ ਦੂਜੇ ਨੂੰ ਗੱਭਣ ਜੀ।
ਦੂਜੇ ਨੂੰ, ਦੂਜੇ ਸੂਏ ਸੂਣਾ ਗਾ। ਹਾਂ, ਓਕੇ।
ਹਾਂਜੀ, ਹਾਂਜੀ।
ਇਹਦੀ ਪਹਿਲਾਂ ਗੱਲ ਆਪਾਂ ਕਰਗੇ।
ਇਹ ਪਹਿਲਾ ਸੂਆ ਜੀ, ਖੀਰੀ ਹੈ।
ਮੂੰਹੋਂ ਖੀਰੀ ਆ, ਸੂਆ ਪਹਿਲਾ।
ਹਾਂਜੀ।
ਕੱਦ ਠੀਕ ਆ ਹਨਾ?
ਕੱਦ ਠੀਕ ਹੈ ਜੀ।
ਹਾਂ, ਕੋਈ ਬਾਹਲਾ ਛੋਟਾ ਵੀ ਨਹੀਂ ਮਿੱਤਰੋ, ਤੇ ਠੀਕ ਆ ਕੱਦ, ਥੋੜੀ ਜਿਹੀ ਸਿਹਤ ਪੱਖੋਂ ਤਾਂ ਹਲਕੀ ਆ ਹਨਾ?
ਹਾਂਜੀ ਹਾਂ।
ਇਹਨੂੰ ਤੋਰੋ ਜੀ ਇੱਕ ਵਾਰੀ। ਥਣਲੇ ਵੀ ਨਹੀਂ ਮਿੱਤਰੋ ਪੂਰੀ ਸਾਫ਼ ਆ, ਪਹਿਲਾ ਸੂਆ ਸੂਣੀ ਆ ਤੇ ਮੂੰਹੋਂ ਮਿੱਤਰੋ ਖੀਰੀ ਆ। ਤੇ ਕੱਦ ਕਾਠ ਮਿੱਤਰੋ ਠੀਕ ਆ, ਕੋਈ ਬਹੁਤਾ ਛੋਟਾ ਨਹੀਂ। ਥਣਲੇ ਵੀ ਦੀ ਪੂਰੀ ਸਾਫ਼ ਆ। ਦੁੱਧ ਮੇਰਾ ਅੰਦਾਜ਼ਾ ਵੀ 15-16 ਲੀਟਰ ਅੰਦਾਜ਼ਾ, ਵੱਧ ਘੱਟ ਵੀ ਕਰ ਸਕਦੀ ਹੈ ਜਿਹੜੇ ਹਿਸਾਬ ਨਾਲ ਮਿੱਤਰੋ ਤਿਆਰ ਹੋ ਰਹੀ ਹੈ। ਐਵੇਂ ਆਪਾਂ 20 ਨਹੀਂ ਕਹਿੰਦੇ, 25 ਨਹੀਂ ਕਹਿੰਦੇ, ਕਿਉਂਕਿ ਜਿੰਨੇ ਕੁ ਮਿੱਤਰੋ ਲੇਵਾ ਆਪਾਂ ਨੂੰ ਦੀਂਦਾ ਉਸ ਹਿਸਾਬ ਨਾਲ ਹੀ ਆਪਾਂ ਦੁੱਧ ਕਹਿਣੇ ਆ। ਕਰਜੇ ਤਾਂ 18 ਵੀ ਕਰਜੇ, ਪਰ 15-16 ਲੀਟਰ ਵਾਲੀ ਆਪਾਂ ਗੱਲ ਕਰਦੇ ਆ ਵੀ ਦੋਨੇ ਵਹਿੜਾਂ ਉਹ ਹੋ ਸਕਦਾ 2 ਕਿਲੋ ਵੱਧ ਜੇ, ਇਹ 16 ਕੁ ਲੀਟਰ ਦਾ ਅੰਦਾਜ਼ਾ। ਮੁੱਲ ਕੀ ਕਰਤਾ ਜੀ ਇਹਦਾ ਫਿਰ?
ਇਹ 75 ਦੀ ਦੇ ਦਿਆਂਗੇ ਜੀ।
75 ਦੀ ਦੇ ਦਿਆਂਗੇ।
ਹਾਂ ਜੀ।
ਪਹਿਲੇ ਸੂਏ ਸੂਣਾ, ਮੂੰਹੋਂ ਖੀਰੀ ਆ, ਕਿੰਨੇ ਕੁ ਦਿਨ ਰਹਿੰਦੇ ਆ?
ਇਹਦੇ ਬਾਅਦ 3 ਕੁ ਦਿਨ ਰਹਿ ਗਏ ਜੀ।
ਓਕੇ। ਤੇ ਜਿਹੜੇ ਦੂਜੇ ਨੰਬਰ ਤੇ ਗੱਲ ਕਰਦੇ ਆ ਹਨਾ, ਚੰਗੀ ਸੰਭੀ ਵੀ ਤੇ ਥਣ ਲੇਵੇ ਦੀ ਮਿੱਤਰੋ ਇਹ ਵੀ ਪੂਰੀ ਸਾਫ ਆ। ਮੂੰਹੋਂ ਕਿਵੇਂ ਆ ਜੀ ਇਹ?
ਇਹ ਚੌਗੀ ਹੈ ਜੀ।
ਇਹ ਚੌਗੀ ਆ, ਠੀਕ ਆ। ਇਹਨੂੰ ਵੀ ਤੋਰੋ ਜੀ ਫਿਰ। ਮੂੰਹੋਂ ਚਾਰ ਦੰਦ ਹੈ, ਪਹਿਲੇ ਸੂਏ ਮਿੱਤਰੋ ਇਹ ਖੀਰੀਆਂ ਨਾਲੋਂ ਦੁੱਧ ਵੱਧ ਕੱਢਣੀ ਆ, ਕਿਉਂਕਿ ਥੋੜੀ ਜਿਹੀ ਵੱਡੀ ਹੋ ਕੇ ਬਣੀ ਹੈ। ਅੰਦਾਜ਼ਾ 3 3.5 ਸਾਲ ਦੀ ਘੱਟੋ ਘੱਟ ਹੋਣੀ ਹੈ। ਤੇ ਜਿਹੜਾ ਥੋੜਾ ਵੱਡਾ ਹੋ ਕੇ ਪਸ਼ੂ ਮਿੱਤਰੋ ਬਣੇ, ਉਹ ਦੁੱਧ ਚੰਗਾ ਕੱਢ ਦਿੰਦਾ। ਤੇ ਥੋੜੇ ਜਿਹੇ ਪੈਰ ਮਿੱਤਰੋ ਲਾਲ ਨੇ, ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ, ਕਈ ਭਰਾ ਕਹਿ ਦੇਣਗੇ ਵੀ ਆ ਕੇ ਕੋਈ ਨੁਕਸ ਕੱਢੇ, ਵੈਸੇ ਨੁਕਸ ਕੋਈ ਨਹੀਂ। ਤੇ ਥੋੜ੍ਹੀਆਂ ਜਿਹਾ ਬਾਈ ਕਹਿੰਦਾ ਵੀ ਚਿਚੜੀਆਂ ਲੱਗੀਆਂ ਕਰਕੇ ਦਿੱਕਤ ਆਈ ਵੀ ਆ ਥੋੜੀ ਜੀ, ਕੋਈ ਖਾਸ ਗੱਲ ਨਹੀਂ। ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਚੰਗਾ ਸੋਹਣਾ ਥਣ ਹੈ। ਇਹਦਾ ਰੇਟ ਜੀ ਫਿਰ ਆਪਾਂ?
ਇਹਦਾ 82 ਜੀ।
82।
ਹਾਂਜੀ।
ਮੂੰਹੋਂ ਚਾਰ ਦੰਦ ਹੈ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਜੀ ਇਹ?
ਇਹਦਾ ਹਜੇ ਪਿਆ ਜੀ ਹਫਤਾ।
ਹਫਤਾ।
ਹਾਂਜੀ।
ਓਕੇ।
ਤੇ ਤੀਜੇ ਨੰਬਰ ਤੇ ਤੋਕੜ ਗੱਭਣ ਹਨਾ?
ਹਾਂ ਜੀ।
ਇਹ ਸੂਆ ਪਹਿਲਾ ਸੂਆ ਸੂਈ ਵੀ ਆ।
ਇਹ ਪਹਿਲਾ ਸੂਈ ਵੀ ਹੈ ਜੀ, ਪਹਿਲਾਂ ਪਹਿਲਾਂ ਇਹਨੇ ਦੁੱਧ 20 ਲੀਟਰ ਦਿੱਤਾ ਜੀ।
ਓਕੇ, ਦੂਜਾ ਸੂਆ ਸੂਣਾ।
ਹਾਂ, ਹੁਣ ਦੂਜਾ।
ਕਿੰਨੇ ਕੁ ਚਿਰ ਦੀ ਗੱਭਣ ਹੈ?
ਇਹ 4 ਮਹੀਨਿਆਂ ਦੀ।
ਹਾਂ, ਖੋਲੋ ਜੀ ਇਹਨੂੰ ਫਿਰ। 4 ਮਹੀਨਿਆਂ ਦੀ ਮਿੱਤਰੋ ਗੱਭਣ ਹੈ। ਦੁੱਧ ਕਿੰਨਾ ਇਸ ਵਕਤ?
ਉਹ ਤਾਂ ਹੈਗਾ ਜੀ 6-7 ਕਿਲੋ ਇਹ।
6-7। ਤੇ ਥੋੜੀ ਜਿਹੀ ਮਿੱਤਰੋ ਕ੍ਰਾਸ ਦੇ ਵਿੱਚ ਆਉਂਦੀ ਆ। ਥਣ ਲੇਵੇ ਦੀ ਬਣਤਰ ਆਪਾਂ ਇਹਨੂੰ ਤੋਰੇ, ਲੰਮੀ ਤੋਰੇ ਜੀ ਮਾੜੀ। ਸੋਹਣਾ ਮੋਟਾ ਥਣ ਹੈ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ। ਪਹਿਲੇ ਸੂਏ ਮਿੱਤਰੋ ਸੂਈ ਵੀ ਆ, ਦੂਜੇ ਸੂਏ ਸੂਣੀ ਹੈ। ਥੋੜਾ ਜਿਹਾ ਇੱਕ ਮਗਰੋਂ ਸਾਈਡ ਦਾ ਨਹੀਂ ਲੱਗਦਾ ਕੁਛ ਉਨੀ?
ਨਹੀਂ ਨਹੀਂ ਜੀ, ਉਹੀ ਲੱਗਦਾ ਵੈਸੇ।
ਠੀਕ ਹੈ, ਓਕੇ।
ਹਾਂ ਜੀ, ਸਹੀ ਹੈ ਜਮਾ। ਚਾਰੇ ਥਣਾਂ ਚ ਇੱਕੋ ਜਿਹਾ ਦੁੱਧ ਆਉਂਦਾ।
ਕੀ ਰੇਟ ਕਰਤਾ ਜੀ ਇਹਦਾ ਫਿਰ ਆਪਾਂ?
ਇਹ 45 ਦੀ ਦੇ ਦੇਂਗੇ।
45 ਦੀ ਦੇਣੀ ਆ।
ਹਾਂ ਜੀ।
ਤੇ ਫੋਨ ਨੰਬਰ ਜੀ ਆਪਣਾ?
98899 ਜੀ।
98899 57491।
57491।
ਇਹਨਾਂ ਦੇ ਕੋਈ ਟੀਕਿਆਂ ਦੀ ਹੈ ਡਿਟੇਲ ਕੋਈ?
ਨਹੀਂ, ਟੀਕੇ ਜੀ ਡਾਕਟਰ ਆਉਂਦਾ ਆਪਣੇ ਕੋਲੇ ਭੂੰਦੜ ਤੋਂ ਲਿਹਾਜ਼ ਵਾਲਾ, ਉਸੇ ਤੋਂ ਭਰਾਉਣਾ ਨੂੰ ਵਧ ਗਈ ਭਰ ਕੇ ਜਾਂਦਾ ਜੀ।
ਹਾਂ, ਓਕੇ, ਧੰਨਵਾਦ।
ਹਾਂ ਜੀ।